ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਪੈਟਰਨ ਬਣਾਉਣ ਜਾ ਰਹੇ ਹਾਂ, ਬਿਲਕੁਲ ਅਲੱਗ ਜਿਹਾ ਪੈਟਰਨ ਹੈ, ਜਾਲੀ ਤੋਂ ਬਿਨਾਂ ਵਾਲਾ ਪੈਟਰਨ ਹੈ। ਤੇ ਕਿੰਨੇ ਕੁੰਡੇ ਤੇ ਪਊਗਾ? ਪੰਜ ਪੰਜ ਪੰਜ, ਪੰਜ ਦੇ ਮਲਟੀਪਲ ਕੁੰਡੇ ਚਾਹੀਦੇ ਆ। ਜਾਲੀ ਤੋਂ ਬਿਨਾਂ ਵਾਲਾ ਪੈਟਰਨ ਹੈ, ਬਿਲਕੁਲ ਅਲੱਗ ਜਿਹਾ ਪੈਟਰਨ ਹੈ, ਸੌਖਾ ਪੈਟਰਨ ਹੈ। ਤੇ ਸਾਡਾ ਚਾਰ ਰੋ 'ਚ ਇਹ ਪੈਟਰਨ ਬਣ ਕੇ ਕੰਪਲੀਟ ਹੋ ਜਾਂਦਾ। ਸਿਰਫ ਦੋ ਰੋ ਸਾਡੀ ਪੈਟਰਨ ਵਾਲੀਆਂ ਨੇ ਤੇ ਦੋ ਸਾਡੀਆਂ ਪੁੱਠੀ ਸਿੱਧੀਆਂ। ਚਾਰ ਰੋ 'ਚ ਤੁਸੀਂ ਲਗਾ ਸਕਦੇ ਹੋ, ਚਾਰ ਰੋ 'ਚ ਇਹ ਪੈਟਰਨ ਕੰਪਲੀਟ ਹੋ ਜਾਂਦਾ। ਕੁੰਡੇ ਪਾਣੇ ਪੰਜ ਦੇ ਮਲਟੀਪਲ ਪਲੱਸ ਤਿੰਨ ਕੁੰਡੇ ਐਕਸਟਰਾ ਪਾਣੇ, ਜਿਸ ਚੋਂ ਇੱਕ ਕੁੰਡਾ ਸਾਡਾ ਇੱਧਰ ਤੇ ਦੋ ਕੁੰਡੇ ਸਾਡੇ ਇੱਧਰ ਰਹਿਣਗੇ। ਠੀਕ ਹੈ ਜੀ, ਤਾਂ ਫਿਰ ਸ਼ੁਰੂ ਕਰਦੇ ਹਾਂ ਪੈਟਰਨ ਆਪਣਾ ਫਸਟ ਰੋ ਤੋਂ। ਕਿੱਦਾਂ ਪਾਣਾ ਪੈਟਰਨ ਦੀ ਫਸਟ ਰੋ 'ਚ? ਪਹਿਲਾ ਕੁੰਡਾ ਐ stitch ਵਾਲਾ, ਅਸੀਂ ਇਹਨੂੰ ਐ stitch ਕਰ ਲਵਾਂਗੇ। ਅਗਲਾ ਕੁੰਡਾ ਬੁਣਾਂਗੇ ਅਸੀਂ ਪੁੱਠਾ। ਅਗਲਾ ਕੁੰਡਾ ਪੁੱਠਾ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ। ਇਹ ਦੇਖਿਓ, ਸਾਡਾ ਪੰਜ ਕੁੰਡਿਆਂ ਦਾ ਪੈਟਰਨ ਸ਼ੁਰੂ ਹੋਣ ਜਾ ਰਿਹਾ ਹੈ। ਤੇ ਤੁਸੀਂ ਇੱਥੇ ਦੋ ਐਕਸਟਰਾ, ਮੈਂ ਤੁਹਾਨੂੰ ਦੱਸਿਆ ਵੀ ਤਿੰਨ ਐਕਸਟਰਾ ਵੀ ਰੱਖ ਸਕਦੇ ਹੋ, ਪਰ ਮੈਂ ਜਿਹੜਾ ਐਕਸਟਰਾ ਰੱਖਿਆ, ਮੈਂ ਇੱਕ ਕੁੰਡਾ ਐਕਸਟਰਾ ਰੱਖ ਕੇ ਮੈਂ ਇੱਦਾਂ ਕੀਤਾ ਕਿ ਇੱਕ ਐ stitch ਤੇ ਇੱਕ ਮੈਂ ਪੁੱਠਾ, ਇਹ ਦੋਨੇ ਕੁੰਡੇ ਮੇਰੇ ਐਕਸਟਰਾ ਵਾਲੇ ਹੈ, ਐ stitch ਵਾਲਾ ਪਲੱਸ ਪੁੱਠਾ ਇੱਕ ਕੁੰਡਾ। ਠੀਕ ਹੈ, ਇਹ ਪੰਜ ਤੋਂ ਇਲਾਵਾ ਹੈ। ਤੇ ਇੱਧਰ ਵੀ ਦੇਖੋ, ਇੱਕ ਪੁੱਠਾ ਤੇ ਇੱਕ ਐ stitch ਵਾਲਾ, ਦੋਨਾਂ ਸਾਈਡਾਂ ਤੇ ਸਾਡਾ ਇੱਕ ਪੁੱਠਾ ਹੋ ਗਿਆ ਤੇ ਇੱਕ ਸਾਡਾ ਐ stitch ਵਾਲਾ ਹੋ ਗਿਆ। ਹੁਣ ਪੈਟਰਨ ਹੋਇਆ ਸਾਡਾ ਸ਼ੁਰੂ। ਇੱਕ ਕੁੰਡਾ ਸਿੱਧਾ, ਇਹ ਸਾਡੇ ਪੰਜ ਪੈਟਰਨ ਦੇ ਕੁੰਡੇ ਪੈਣੇ। ਹੁਣ ਦੇਖੋ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਤੇ ਇੱਕ ਕੁੰਡਾ ਪੁੱਠਾ। ਇਹ ਸਾਡਾ ਪੰਜ ਦਾ ਪੈਟਰਨ ਪਿਆ। ਦੇਖੋ, ਇਹ ਸਾਡਾ ਐ stitch ਵਾਲਾ, ਇਹ ਅਸੀਂ ਪੁੱਠਾ ਐਕਸਟਰਾ ਬੁਣਿਆ। ਇਸ ਤੋਂ ਬਾਅਦ ਪੰਜ ਕੁੰਡੇ ਜਿਨ੍ਹਾਂ ਤੇ ਪੈਟਰਨ ਪਿਆ ਸਾਡੇ ਇਹ ਵਾਲੇ ਆ, ਇੱਕ ਸਿੱਧਾ, ਇੱਕ ਪੁੱਠਾ, ਦੋ ਸਿੱਧੇ, ਇੱਕ ਪੁੱਠਾ। ਫਿਰ ਤੁਸੀਂ ਦੇਖੋ, ਫਿਰ ਅਸੀਂ ਬੁਣ ਲੈਣਾ ਇੱਕ ਸਿੱਧਾ, ਧਾਗਾ ਆਪਣੇ ਵੱਲ, ਇੱਕ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਪੁੱਠਾ। ਇਹ ਫਿਰ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਕੰਪਲੀਟ ਹੋ ਗਿਆ। ਇੱਕ ਵਾਰੀ ਫਿਰ ਦੇਖੋ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਸੌਰੀ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਸੈਂਟਰ ਵਾਲੇ ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਤੇ ਫਿਰ ਇੱਕ ਕੁੰਡਾ ਪੁੱਠਾ। ਤੁਹਾਨੂੰ ਸ਼ੁਰੂ 'ਚ ਇੱਕ ਜਾਂ ਦੋ ਰੋ 'ਚ ਔਖਾ ਲੱਗਣਾ ਹੈ, ਫਿਰ ਇਸ ਤੋਂ ਬਾਅਦ ਸਾਡੇ ਕੁੰਡੇ ਐਡਜਸਟ ਹੋ ਜਾਣੇ ਆ, ਤੁਸੀਂ ਫਿਰ ਆਰਾਮ ਨਾਲ ਇਹਨੂੰ ਬਣਾ ਸਕਦੇ ਹੋ। ਤੇ ਪੈਟਰਨ ਦੀ ਫਸਟ ਰੋ ਅਸੀਂ ਇੱਦਾਂ ਪਾ ਕੇ ਆ ਜਾਂਦੇ ਪੈਟਰਨ ਦੀ ਸੈਕਿੰਡ ਰੋ ਤੇ। ਪੈਟਰਨ ਦੀ ਸੈਕਿੰਡ ਰੋ 'ਚ ਜਿਹੜੇ ਕੁੰਡੇ ਸਾਨੂੰ ਜਿੱਦਾਂ ਦਿਖਾਈ ਦਿੰਦੇ, ਅਸੀਂ ਉੱਦਾਂ ਹੀ ਪਾਣੇ ਆ। ਪਹਿਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ। ਦੇਖੋ, ਇਹ ਵਾਲਾ ਜਿਹੜਾ ਪੁੱਠਾ ਕੁੰਡਾ ਹੈ, ਇਹਨੂੰ ਅਸੀਂ ਬਗੈਰ ਬੁਣੇ ਉਤਾਰਾਂਗੇ। ਪੁੱਠਾ ਕੁੰਡਾ ਬਗੈਰ ਬੁਣੇ ਉਤਾਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ, ਫਿਰ ਧਾਗੇ ਨੂੰ ਆਪਣੇ ਵੱਲ, ਦੋ ਕੁੰਡੇ ਪੁੱਠੇ। ਇਹ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਕੰਪਲੀਟ ਹੋ ਗਿਆ। ਦੋ ਕੁੰਡੇ ਪੁੱਠੇ ਤੋਂ ਬਾਅਦ ਇੱਕ ਕੁੰਡਾ ਸਿੱਧਾ, ਇੱਥੇ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਕੰਪਲੀਟ ਹੋ ਗਿਆ। ਫਿਰ ਦੇਖੋ ਇੱਕ ਵਾਰੀ, ਹੁਣ ਇਹ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਸ਼ੁਰੂ ਹੋਣ ਜਾ ਰਿਹਾ। ਧਾਗਾ ਆਪਣੇ ਵੱਲ, ਪਹਿਲਾ ਕੁੰਡਾ ਅਸੀਂ ਬਗੈਰ ਬੁਣੇ ਉਤਾਰਾਂਗੇ। ਬਗੈਰ ਬੁਣੇ ਉਤਾਰਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਫਿਰ ਇੱਕ ਕੁੰਡਾ ਸਿੱਧਾ। ਇਹ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਕੰਪਲੀਟ ਹੋ ਗਿਆ। ਇੱਕ ਵਾਰੀ ਫਿਰ ਦੇਖ ਲਓ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਦੋ ਕੁੰਡੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਤੇ ਦੋ ਕੁੰਡੇ ਪੁੱਠੇ, ਫਿਰ ਅਸੀਂ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਤੇ ਲਾਸਟ ਵਾਲੇ ਦੋਨੇ ਕੁੰਡੇ ਪੁੱਠੇ। ਇਹ ਸਾਡੇ ਐਸ stitch ਵਾਲੇ ਕੁੰਡਾ ਤੇ ਐਕਸਟਰਾ ਕੁੰਡਾ। ਇਹ ਹੋ ਗਈ ਪੈਟਰਨ ਦੀ ਸੈਕਿੰਡ ਰੋ ਕੰਪਲੀਟ। ਹੁਣ ਅਸੀਂ ਆ ਜਾਂਦੇ ਪੈਟਰਨ ਦੀ ਥਰਡ ਰੋ। ਹੁਣ ਅਸੀਂ ਜਿਹੜੇ ਦੋ ਲਾਈਨਾਂ ਪਾਈਆਂ, ਇਹ ਸਾਡੀ ਬੇਸਿਕ ਰੋ ਸੀ, ਇਹ ਅਸੀਂ ਮੁੜ ਕੇ ਸਾਡੇ ਰਿਪੀਟ ਨਹੀਂ ਹੋਣੀ ਹੈ। ਹੁਣ ਅਸੀਂ ਦੇਖੋ ਪੈਟਰਨ ਦੀ ਤੁਸੀਂ ਲਗਾ ਸਕਦੇ ਹੋ। ਹੁਣ ਅਸੀਂ ਪੈਟਰਨ ਦੀ ਫਸਟ ਰੋ ਤੋਂ ਸ਼ੁਰੂ ਹੈ ਸਾਡਾ। ਪਹਿਲਾ ਕੁੰਡਾ ਐ stitch, ਦੂਜਾ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ। ਇਸ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਕੇ ਅਸੀਂ ਇੱਕ, ਦੋ, ਤਿੰਨ, ਤਿੰਨ ਲੂਪ ਤੋਂ ਬਾਅਦ ਅਸੀਂ ਨੀਚੇ ਤੋਂ ਇੱਥੋਂ ਇੱਕ ਕੁੰਡਾ ਚੁੱਕ ਲੈਣਾ। ਆਹ ਦੇਖੋ, ਇੱਕ ਹੋ ਗਈ ਲਾਈਨ ਸਾਡੀ, ਦੂਜੀ ਹੋ ਗਈ ਤੇ ਤੀਸਰੀ ਹੋ ਗਈ। ਤੀਜੀ ਤੋਂ ਬਾਅਦ ਅਸੀਂ ਇੱਥੋਂ ਇੱਕ ਕੁੰਡਾ ਚੁੱਕ ਲੈਣਾ ਹੈ। ਕੁੰਡਾ ਇੱਕ ਚੁੱਕਿਆ, ਚੁੱਕੇ ਨੂੰ ਇੱਦਾਂ ਹੀ ਰੱਖ ਲਿਆ। ਅਗਲੇ ਦੋ ਕੁੰਡੇ ਸਿੱਧੇ ਬੁਣੇ। ਦੋ ਕੁੰਡੇ ਸਿੱਧਿਆਂ ਤੋਂ ਬਾਅਦ ਫਿਰ ਅਸੀਂ ਇੱਕ ਕੁੰਡਾ ਚੁੱਕ ਲੈਣਾ। ਦੇਖੋ ਇੱਥੋਂ ਇੱਕ, ਦੋ, ਤਿੰਨ, ਤਿੰਨ ਤੋਂ ਬਾਅਦ ਇੱਥੋਂ ਇਹ ਆ ਸਾਡਾ ਕੁੰਡੇ ਵਾਲਾ, ਇਹਨੂੰ ਅਸੀਂ ਲੈ ਜਾਂਦੇ ਉੱਪਰ। ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ। ਜਿਹੜੇ ਦੋ ਕੁੰਡੇ ਸਿੱਧਿਆਂ ਸੀ, ਆਹ ਦੇਖੋ, ਦੋ ਕੁੰਡੇ ਸਿੱਧਿਆਂ ਤੋਂ ਸਾਡਾ ਇੱਕ, ਦੋ, ਤਿੰਨ, ਤਿੰਨ ਤੋਂ ਬਾਅਦ ਇੱਥੇ ਸਿਲਾਈ ਪਾਈ, ਇੱਥੇ ਇੱਕ ਕੁੰਡਾ ਚੁੱਕ ਲਿਆ, ਚੁੱਕੇ ਕੁੰਡੇ ਨੂੰ ਬਰਾਬਰ ਲਿਆਂਦਾ, ਦੋ ਕੁੰਡੇ ਸਿੱਧੇ, ਫਿਰ ਅਸੀਂ ਫਿਰ ਦੇਖੋ ਇੱਕ, ਦੋ, ਤਿੰਨ, ਤਿੰਨ ਤੋਂ ਬਾਅਦ ਇੱਥੇ ਸਿਲਾਈ ਪਾਈ, ਇੱਕ ਕੁੰਡਾ ਚੁੱਕ ਲਿਆ, ਕੁੰਡੇ ਨੂੰ ਇੱਥੇ ਰੱਖਿਆ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਇਹ ਸਾਰੇ ਅਸੀਂ ਇੱਦਾਂ ਹੀ ਪਾਣੇ ਆ, ਸਿੱਧਾ ਪੁੱਠਾ ਸਿੱਧਾ ਪੁੱਠਾ, ਜਿੱਦਾਂ ਅਸੀਂ ਆਪਣੀ ਬੇਸਿਕ ਰੋ ਦੋ ਪਾਈਆਂ ਸੀ। ਬਸ ਹੁਣ ਜਿਹੜਾ ਸਾਡਾ ਡਿਜ਼ਾਈਨ ਪੈਣਾ ਉਹ ਪੈਣਾ ਜਿਹੜੇ ਦੋ ਕੁੰਡੇ ਸਿੱਧੇ ਆ, ਉਸ ਤੋਂ ਇੱਕ ਕੁੰਡਾ ਸੀ ਪਹਿਲਾਂ, ਇੱਕ, ਦੋ, ਤਿੰਨ, ਦੇਖੋ ਇੱਕ ਹੋ ਗਿਆ, ਦੋ ਹੋ ਗਿਆ, ਤਿੰਨ ਹੋ ਗਏ। ਤਿੰਨ ਤੋਂ ਬਾਅਦ ਅਸੀਂ ਇੱਥੋਂ ਇੱਕ ਕੁੰਡਾ ਚੁੱਕ ਲੈਣਾ, ਚੁੱਕ ਲਿਆ, ਦੋ ਕੁੰਡੇ ਸਿੱਧੇ, ਫਿਰ ਅਸੀਂ ਇੱਕ ਕੁੰਡਾ ਚੁੱਕ ਲੈਣਾ ਇੱਥੋਂ, ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਇੱਕ ਕੁੰਡਾ ਪੁੱਠਾ, ਇੱਕ ਕੁੰਡੇ ਪੁੱਠੇ ਤੋਂ ਬਾਅਦ ਦੋ ਕੁੰਡੇ ਸਿੱਧੇ ਆ ਗਏ। ਤਾਂ ਫਿਰ ਅਸੀਂ ਫਿਰ ਇੱਕ, ਦੋ, ਤਿੰਨ, ਕੁੰਡਾ ਚੁੱਕਿਆ ਇੱਕ, ਦੋ ਕੁੰਡੇ ਸਿੱਧੇ, ਫਿਰ ਇੱਕ, ਦੋ, ਤਿੰਨ, ਨੀਚੇ ਜਾ ਕੇ ਕੁੰਡਾ ਚੁੱਕਿਆ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਤੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਤਿੰਨ, ਇੱਕ, ਦੋ, ਤਿੰਨ, ਤਿੰਨ ਤੋਂ ਬਾਅਦ ਇੱਕ ਕੁੰਡਾ ਚੁੱਕਿਆ, ਚੁੱਕਣ ਤੋਂ ਬਾਅਦ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡੇ ਸਿੱਧੇ ਤੋਂ ਬਾਅਦ ਫਿਰ ਅਸੀਂ ਇੱਕ, ਦੋ, ਤਿੰਨ ਤੋਂ ਬਾਅਦ ਕੁੰਡਾ ਚੁੱਕਿਆ ਤੇ ਫਿਰ ਇੱਕ ਕੁੰਡਾ ਪੁੱਠਾ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਵੀਡੀਓ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਇਹ ਸਭ ਕੁਝ ਫ੍ਰੀ ਹੈ। ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੈਨੂੰ ਸਪੋਰਟ ਕਰੋ ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ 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 ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਜੇ ਤੁਹਾਨੂੰ ਕੋਈ ਹੋਰ ਵੀਡੀਓ ਜਾਂ ਕੁਝ ਚਾਹੀ ਲੱਗਦਾ ਵੀ ਮੇਰੀ ਵੀਡੀਓ 'ਚ ਇਹ ਕਮੀ ਹੈ, ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸੋ ਤਾਂ ਕਿ ਮੈਂ ਤੁਹਾਡੇ ਲਈ ਹੋਰ ਇਸ ਤੋਂ ਵਧੀਆ ਵੀਡੀਓ ਬਣਾ ਸਕਾਂ। ਕੋਈ ਹੋਰ ਪੈਟਰਨ ਜਿਹੜਾ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਵੀ ਇਹ ਦੱਸਣਾ ਜ਼ਰੂਰੀ ਹੈ, ਤਾਂ ਤੁਸੀਂ ਉਹ ਵੀ ਦੱਸੋ ਤਾਂ ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਉਂਗੀ। ਤਾਂ ਕਿਉਂਕਿ ਹੁਣ ਸਰਦੀਆਂ ਹੋਣ ਵਾਲੀਆਂ ਸ਼ੁਰੂ, ਤਾਂ ਫਿਰ ਪੈਟਰਨ ਬਣਾ ਕੇ ਹੁਣੇ ਦੇਖ ਕੇ ਰੱਖ ਲਓ ਵੀ ਤੁਸੀਂ ਕਿਹੜੀ ਕਿਹੜੀ ਕੋਟੀ ਬਣਾਉਣੀ ਹੈ। ਤੁਸੀਂ ਸੋਚ ਹੀ ਲਿਆ ਹੋਣਾ ਵੀ ਹੁਣ ਸਰਦੀਆਂ ਸ਼ੁਰੂ ਹੋਣ ਲੱਗੀਆਂ ਤਾਂ ਅਸੀਂ ਇਸ ਸਰਦੀਆਂ 'ਚ ਕਿਆ ਕਿਆ ਬਣਾਉਣਾ ਹੈ। ਜਾਂ ਤੁਸੀਂ ਕੁਝ ਬਣਵਾਉਣਾ ਵੀ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਲਈ ਵੀ ਪੈਟਰਨ ਆਪਣੀ ਪਸੰਦ ਦਾ ਚੂਜ਼ ਕਰ ਸਕਦੇ ਹੋ। ਅਗਰ ਤੁਸੀਂ ਆਪ ਨਹੀਂ ਬਣਵਾਉਂਦੇ, ਬਣਵਾਈ ਤੇ ਜਾਂ ਕਿਸੇ ਤੋਂ ਬਣਵਾਉਂਦੇ ਹੋ, ਤਾਂ ਵੀ ਤੁਸੀਂ ਆਪਣੀ ਪਸੰਦ ਦਾ ਪੈਟਰਨ ਚੂਜ਼ ਕਰਕੇ ਉਹਨਾਂ ਨੂੰ ਦੇ ਸਕਦੇ ਹੋ ਕਿ ਮੈਨੂੰ ਇਹ ਵਾਲੇ ਪੈਟਰਨ ਦੇ ਨਾਲ ਕੋਟੀ ਬਣਾ ਕੇ ਦੇ ਦਿਓ।
ਤਾਂ ਜੀ ਹੋ ਗਈਆਂ ਸਾਡੀ ਇਹ ਸਿਲਾਈਆਂ ਪੂਰੀਆਂ। ਇਹ ਸਾਡੀ ਪੈਟਰਨ ਦੀ ਫਸਟ ਰੋ, ਤੁਸੀਂ ਇਹਨੂੰ ਮੰਨ ਕੇ ਚੱਲੋ। ਜਿਹੜੀ ਇਹ ਪਹਿਲੀਆਂ ਦੋ ਰੋ ਪਾਈਆਂ, ਉਹ ਸਾਡੀਆਂ ਬੇਸਿਕ ਰੋ ਸੀ, ਉਹ ਸਾਡੀਆਂ ਹੁਣ ਮੁੜ ਕੇ ਰਿਪੀਟ ਨਹੀਂ ਹੋਣੀਆਂ। ਹੁਣ ਅਸੀਂ ਆ ਗਏ ਪੈਟਰਨ ਦੀ ਸੈਕਿੰਡ ਰੋ। ਪੈਟਰਨ ਦੀ ਸੈਕਿੰਡ ਰੋ 'ਚ ਫਿਰ ਦੇਖੋ, ਪਹਿਲੇ ਕੁੰਡੇ ਨੂੰ ਐ stitch, ਦੂਜਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਤੀਜਾ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਇਹ ਫੇਰ ਸਿੱਧਾ, ਧਾਗਾ ਆਪਣੇ ਵੱਲ, ਇਹ ਵਾਲਾ ਕੁੰਡਾ ਜਿਹੜਾ ਅਸੀਂ ਨੀਚੋਂ ਚੁੱਕਿਆ ਸੀ ਇਹਨੂੰ ਅਸੀਂ ਬਗੈਰ ਬੁਣੇ ਚੁੱਕਾਂਗੇ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਧਾਗਾ ਅੱਗੇ ਹੀ ਆਪਣੇ ਵੱਲ ਹੀ ਰੱਖਾਂਗੇ, ਇਹ ਵੀ ਬਗੈਰ ਬੁਣੇ ਚੁੱਕਾਂਗੇ, ਜਿਹੜਾ ਕੁੰਡਾ ਅਸੀਂ ਨੀਚੋਂ ਚੁੱਕਿਆ ਸੀ ਉਹ ਵਾਲਾ। ਠੀਕ ਹੈ ਜੀ। ਇਸ ਤੋਂ ਬਾਅਦ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ। ਇਹ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਦੁਬਾਰਾ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇਹ ਐਕਸਟਰਾ ਵਾਲਾ ਕੁੰਡਾ ਜਿਹੜਾ ਅਸੀਂ ਨੀਚੋਂ ਚੁੱਕਿਆ ਸੀ ਇਹ ਵੀ ਬਗੈਰ ਬੁਣਿਆ, ਦੋ ਕੁੰਡੇ ਪੁੱਠੇ, ਇਹ ਜਿਹੜਾ ਕੁੰਡਾ ਨੀਚੋਂ ਚੁੱਕਿਆ ਸੀ ਇਹ ਬਗੈਰ ਬੁਣਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਤੇ ਫਿਰ ਬਸ ਇੱਦਾਂ ਹੀ ਅਸੀਂ ਫਿਰ ਰਿਪੀਟ ਕਰਨਾ। ਦੇਖੋ ਇੱਕ ਵਾਰੀ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇਹ ਕੁੰਡਾ ਬਗੈਰ ਬੁਣਿਆ, ਧਾਗਾ ਆਪਣੇ ਵੱਲ ਹੀ ਰਹੂਗਾ, ਦੋ ਕੁੰਡੇ ਪੁੱਠੇ, ਇਹ ਕੁੰਡਾ ਫਿਰ ਬਗੈਰ ਬੁਣਿਆ ਚੁੱਕਿਆ ਜਿਹੜਾ ਅਸੀਂ ਨੀਚੋਂ ਚੁੱਕਿਆ ਸੀ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ। ਇੱਦਾਂ ਹੀ ਅਸੀਂ ਇਹ ਵਾਲੀ ਸਿਲਾਈ ਪੂਰੀ ਪੁੱਠੀ ਪਾ ਲੈਣੀ ਹੈ। ਆਹ ਦੇਖੋ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਦੋ ਕੁੰਡੇ ਪੁੱਠੇ, ਦੋ ਕੁੰਡੇ ਪੁੱਠਿਆਂ ਤੋਂ ਬਾਅਦ ਫਿਰ ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਫਿਰ ਆ ਕੁੰਡਾ ਬਗੈਰ ਬੁਣਿਆ। ਇੱਦਾਂ ਹੀ ਅਸੀਂ ਪੂਰੀ ਪੁੱਠੀ ਸਿਲਾਈ ਪਾ ਕੇ ਅਸੀਂ ਆ ਜਾਂਦੇ ਪੈਟਰਨ ਦੀ ਥਰਡ ਰੋ, ਸਿੱਧੀ ਰੋ ਤੇ। ਅਸੀਂ ਆ ਗਏ ਪੈਟਰਨ ਦੀ ਥਰਡ ਰੋ। ਪੈਟਰਨ ਦੀ ਥਰਡ ਰੋ 'ਚ ਦੇਖੋ, ਪਹਿਲਾ ਕੁੰਡਾ stitch ਵਾਲਾ stitch ਕਰਾਂਗੇ, ਅਗਲਾ ਕੁੰਡਾ ਪੁੱਠਾ, ਇਹਨੂੰ ਪੁੱਠਾ ਬੁਣਾਂਗੇ, ਧਾਗਾ ਪਿੱਛੇ ਕਰਕੇ। ਹੁਣ ਆ ਗਏ ਸਾਡੇ ਇਹ ਚਾਰ ਕੁੰਡੇ। ਠੀਕ ਹੈ ਜੀ, ਸਿੱਧਾ ਕੁੰਡਾ ਸਿੱਧਾ, ਸੋਰੀ ਪੰਜ ਕੁੰਡਿਆਂ ਦਾ ਪੈਟਰਨ ਸ਼ੁਰੂ ਹੋ ਗਿਆ, ਜਿਸ 'ਚ ਸਿੱਧਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ। ਹੁਣ ਆ ਜਿਹੜਾ ਇੱਕ ਕੁੰਡਾ ਅਸੀਂ ਨੀਚੋਂ ਚੁੱਕਿਆ ਸੀ ਇਹ ਇਹ ਤੇ ਦੋ ਕੁੰਡੇ ਸਿੱਧੇ। ਹੁਣ ਅਸੀਂ ਇਹਨਾਂ ਚਾਰਾਂ ਕੁੰਡਿਆਂ ਨੂੰ ਬੁਣਨਾ ਇਕੱਠਾ, ਇੱਕ ਦੋ ਤਿੰਨ ਚਾਰ, ਚਾਰ ਦੇ ਚਾਰ ਸਿਲਾਈ 'ਚ ਲਵਾਂਗੇ, ਪਿੱਛੇ ਤੋਂ ਇਹਨਾਂ ਨੂੰ ਇੱਕ ਵਾਰੀ ਇੱਦਾਂ ਬੁਣਾਂਗੇ, ਪਿੱਛੇ ਤੋਂ ਇੱਕ ਵਾਰੀ ਅੱਗੇ ਬੁਣਨ ਤੋਂ ਬਾਅਦ ਇਹਨਾਂ ਨੂੰ ਅਸੀਂ ਸਿਲਾਈ 'ਚ ਹੀ ਰਹਿਣ ਦੇਵਾਂਗੇ ਚਾਰਾਂ ਨੂੰ। ਤੇ ਹੁਣ ਅਸੀਂ ਚਾਰਾਂ ਨੂੰ ਬੁਣ ਲੈਣਾ ਅੱਗੋਂ ਇੱਕ ਵਾਰੀ।
ਪਹਿਲਾਂ ਪਿੱਛੋਂ ਬੁਣਿਆ, ਹੁਣ ਅਸੀਂ ਅੱਗੋਂ ਬੁਣ ਲਿਆ ਚਾਰਾਂ ਨੂੰ ਤੇ ਚਾਰਾਂ ਨੂੰ ਹੁਣ ਸਿਲਾਈ ਤੋਂ ਅਸੀਂ ਉਤਾਰਤਾ ਤੇ ਇਹਦੇ ਨਾਲ ਸਾਡਾ ਇਹ ਪੈਟਰਨ ਬਣ ਗਿਆ। ਫਿਰ ਦੇਖੋ ਧਾਗਾ ਆਪਣੇ ਵੱਲ, ਇਹ ਪੰਜਵਾਂ ਕੁੰਡਾ ਸਾਡਾ ਪੁੱਠਾ, ਇਹ ਸਾਡਾ ਪੰਜ ਕੁੰਡਿਆਂ ਦਾ ਪੈਟਰਨ ਪੂਰਾ ਹੋ ਗਿਆ। ਫਿਰ ਦੇਖੋ ਇੱਕ ਵਾਰੀ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ। ਇਹ ਜਿਹੜਾ ਇੱਕ ਕੁੰਡਾ ਸੀ ਨੀਚੋਂ ਚੁੱਕਿਆ ਸੀ, ਇਹ ਦੋ ਕੁੰਡੇ ਸਿੱਧੇ ਤੇ ਇੱਕ ਕੁੰਡਾ ਜਿਹੜਾ ਨੀਚੋਂ ਚੁੱਕਿਆ ਸੀ, ਇਹ ਸਾਡੇ ਚਾਰ ਕੁੰਡੇ ਆ। ਚਾਰਾਂ ਨੂੰ ਅਸੀਂ ਇਕੱਠਾ ਲੈਣਾ। ਆ ਦੇਖੋ ਬੈਕ ਲੂਪ ਤੋਂ ਚਾਰਾਂ ਨੂੰ ਅਸੀਂ ਇੱਕ ਵਾਰੀ ਬੁਣ ਲੈਣਾ। ਬੈਕ ਲੂਪ ਤੋਂ ਇੱਕ ਵਾਰੀ ਬੁਣਨ ਤੋਂ ਬਾਅਦ ਚਾਰ ਦੇ ਚਾਰ ਅਸੀਂ ਸਿਲਾਈ 'ਚ ਐਦਾਂ ਹੀ ਰੱਖਾਂਗੇ ਤੇ ਚਾਰਾਂ ਨੂੰ ਫੇਰ ਦੁਬਾਰਾ ਬੁਣਾਂਗੇ ਐਦਾਂ ਅੱਗੇ ਤੋਂ। ਚਾਰ ਕੁੰਡਿਆਂ ਨੂੰ ਅਸੀਂ ਦੋ ਵਾਰੀ ਬੁਣ ਕੇ ਇਸ ਤੋਂ ਦੋ ਕੁੰਡੇ ਬਣਾ ਰਹੇ ਹਾਂ ਤੇ ਸਾਡੇ ਕੁੰਡੇ ਫੇਰ ਬਰਾਬਰ ਹੋ ਗਏ ਆ। ਦੇਖੋ ਪੰਜਵਾਂ ਕੁੰਡਾ ਫੇਰ ਪੁੱਠਾ, ਇੱਕ ਵਾਰੀ ਫੇਰ ਦੇਖੋ ਪਹਿਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ। ਇਹ ਚਾਰ ਕੁੰਡੇ ਆ ਗਏ ਸਾਡੇ, ਇੱਕ ਨੀਚੋਂ ਜਿਹੜੇ ਦੋ ਚੁੱਕੇ ਤੇ ਦੋ ਸਿੱਧੇ। ਚਾਰਾਂ ਨੂੰ ਅਸੀਂ ਇਕੱਠੇ ਲੈਣਾ ਇੱਦਾਂ ਸਿਲਾਈ ਦੇ ਉੱਪਰ। ਚਾਰਾਂ ਨੂੰ ਬੈਕ ਲੂਪ ਤੋਂ ਬੈਕ ਲੂਪ ਤੋਂ ਚਾਰਾਂ ਦਾ ਇੱਕ ਬਣਾਇਆ। ਚਾਰਾਂ ਦਾ ਇੱਕ ਬਣਾਉਣ ਤੋਂ ਬਾਅਦ ਚਾਰੇ ਸਿਲਾਈ ਤੇ ਇਹਨਾਂ ਨੂੰ ਉਤਾਰਿਆ ਨਹੀਂ ਹੈ। ਚਾਰਾਂ ਦਾ ਫਿਰ ਦੁਬਾਰਾ ਅੱਗੇ ਤੋਂ ਇੱਕ ਕੁੰਡਾ ਲਿਆ ਤੇ ਫਿਰ ਅਸੀਂ ਇੱਕ ਬਣਾਇਆ ਇੱਦਾਂ। ਇਹ ਸਾਡੇ ਚਾਰਾਂ ਚੋਂ ਦੋ ਕੁੰਡੇ ਬਣ ਗਏ। ਦੋ ਕੁੰਡੇ ਸਾਡੇ ਐਕਸਟਰਾ ਸੀ, ਉਹ ਸਾਡੇ ਹੁਣ ਇੱਥੇ ਪੂਰੇ ਹੋ ਗਏ। ਫਿਰ ਦੇਖੋ ਇਹ ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਅਗਲਾ ਕੁੰਡਾ ਫਿਰ ਪੁੱਠਾ। ਫਿਰ ਆ ਗਏ ਸਾਡੇ ਚਾਰ ਕੁੰਡੇ। ਚਾਰਾਂ ਨੂੰ ਲਵਾਂਗੇ ਅਸੀਂ ਇੱਦਾਂ ਇਕੱਠੇ ਲੈ ਕੇ ਬੈਕ ਲੂਪ ਤੋਂ ਚਾਰਾਂ ਦਾ ਇੱਕ ਬਣਾਵਾਂਗੇ। ਬੈਕ ਲੂਪ ਤੋਂ ਇੱਕ ਬਣਾਉਣ ਤੋਂ ਬਾਅਦ ਅਸੀਂ ਚਾਰਾਂ ਦਾ ਫੇਰ ਅੱਗੇ ਤੋਂ ਇੱਕ ਬਣਾ ਦੇਵਾਂਗੇ ਇੱਦਾਂ। ਇਹ ਹੋ ਗਏ ਸਾਡੇ ਚਾਰ ਦੇ ਚਾਰ ਪੂਰੇ। ਫੇਰ ਧਾਗਾ ਆਪਣੇ ਵੱਲ, ਪੰਜਵਾਂ ਕੁੰਡਾ ਪੁੱਠਾ। ਬਸ ਇੱਦਾਂ ਹੀ ਅਸੀਂ ਇਹ ਵਾਲੀ ਰੋ ਪੂਰੀ ਕੰਪਲੀਟ ਕਰ ਲੈਣੀ। ਪੈਟਰਨ ਦੀ ਥਰਡ ਰੋ ਹੈ ਜਿਹੜੀ ਕਿ ਅਸੀਂ ਪਾ ਰਹੇ ਹਾਂ। ਚਾਰਾਂ ਨੂੰ ਇਕੱਠਾ ਬੁਣ ਰਹੇ ਹਾਂ। ਦੇਖੋ ਇੱਕ ਦੋ ਤਿੰਨ, ਚਾਰਾਂ ਨੂੰ ਲਿਆ ਇਕੱਠਾ, ਬੈਕ ਲੂਪ ਤੋਂ ਇੱਕ ਵਾਰੀ ਬੁਣ ਲਿਆ। ਬੈਕ ਲੂਪ ਤੋਂ ਬੁਣਨ ਤੋਂ ਬਾਅਦ ਸਿਲਾਈ ਤੇ ਕੁੰਡੇ ਰਹਿਣ ਤੋਂ ਬਾਅਦ ਇੱਦਾਂ ਹੀ ਫਰੰਟ ਲੂਪ ਤੋਂ ਇੱਕ ਵਾਰੀ ਬੁਣ ਕੇ ਫਿਰ ਚਾਰਾਂ ਕੁੰਡਿਆਂ ਨੂੰ ਅਸੀਂ ਸਿਲਾਈ ਤੋਂ ਉਤਾਰਤਾ। ਬਹੁਤ ਹੀ ਆਸਾਨੀ ਨਾਲ ਬਣ ਜਾਂਦਾ, ਬਿਲਕੁਲ ਵੀ ਔਖਾ ਨਹੀਂ ਹੈ। ਜਿਸ ਤਰ੍ਹਾਂ ਮੈਂ ਦੱਸਿਆ ਤੁਸੀਂ ਇਹਨੂੰ ਇੱਦਾਂ ਹੀ ਬਣਾਓਗੇ ਤਾਂ ਤੁਸੀਂ ਆਰਾਮ ਨਾਲ ਪਾ ਲਓਗੇ। ਬਿਗਨਰਸ ਵੀ ਇਹਨੂੰ ਆਰਾਮ ਨਾਲ ਪਾ ਸਕਦੇ ਆ। ਚਾਹੇ ਤੁਸੀਂ ਸਿਲਾਈ ਹੁਣੇ ਹੁਣੇ ਸਿੱਖੀ ਹੈ ਤਾਂ ਵੀ ਤੁਸੀਂ ਇਹਨੂੰ ਬੜੇ ਆਰਾਮ ਨਾਲ ਇਸ ਪੈਟਰਨ ਨੂੰ ਪਾ ਸਕਦੇ ਹੋ। ਆ ਦੇਖੋ ਚਾਰਾਂ ਨੂੰ ਬਸ ਇੱਦਾਂ ਸਿਲਾਈ ਤੋਂ ਲੈਣਾ। ਕੋਈ ਪ੍ਰੋਬਲਮ ਆਉਂਦੀ ਕਮੈਂਟ ਕਰਕੇ ਪੁੱਛ ਸਕਦੇ ਹੋ। ਆ ਦੇਖੋ ਤੇ ਫਿਰ ਚਾਰਾਂ ਨੂੰ ਅਸੀਂ ਅੱਗੇ ਤੋਂ ਆ ਦੇਖੋ ਇੱਦਾਂ ਰੱਖਿਆ, ਚਾਰਾਂ ਨੂੰ ਅੱਗੇ ਇੱਦਾਂ ਸਿੱਧਾ ਬੁਣਤਾ। ਹਾਂ, ਫਿਰ ਅਗਲਾ ਕੁੰਡਾ ਪੁੱਠਾ। ਬਸ ਇੱਦਾਂ ਹੀ ਇਹ ਵਾਲੀ ਰੋ ਅਸੀਂ ਕੰਪਲੀਟ ਕਰਨੀ ਹੈ। ਹੁਣ ਅਸੀਂ ਆ ਗਏ ਪੈਟਰਨ ਦੀ ਫੋਰਥ ਰੋ, ਲਾਸਟ ਰੋ, ਜਿਹੜੀ ਕਿ ਅਸੀਂ ਕਿਸ ਤਰ੍ਹਾਂ ਪਾਣੀ ਆ। ਦੇਖੋ, ਦੋ ਐਕਸਟਰਾ ਵਾਲੇ ਕੁੰਡੇ ਹੋ ਗਏ ਸਾਡੇ। ਇਹ ਇਹ ਕੁੰਡਾ ਪੁੱਠਾ ਬਗੈਰ ਬੁਣਿਆ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ ਤੇ ਇੱਕ ਕੁੰਡਾ ਇਹ ਬਗੈਰ ਬੁਣਿਆ। ਇਸ 'ਚ ਅਸੀਂ ਇੱਕ ਕੁੰਡਾ ਬਗੈਰ ਬੁਣਿਆ ਚੁੱਕਣਾ ਤੇ ਬਾਕੀ ਅਸੀਂ ਪੰਜ ਦੇ ਪੰਜ ਕੁੰਡੇ, ਚਾਰ ਦੇ ਚਾਰ ਕੁੰਡੇ ਸਿੱਧੇ ਤੇ ਸਿੱਧਾ, ਪੁੱਠੇ ਤੇ ਪੁੱਠਾ, ਦੋ ਪੁੱਠੇ, ਫਿਰ ਧਾਗਾ ਪਿੱਛੇ ਕਰਕੇ ਸਿੱਧੇ ਤੇ ਸਿੱਧਾ, ਧਾਗਾ ਆਪਣੇ ਵੱਲ, ਇਹ ਵਾਲਾ ਕੁੰਡਾ ਬਗੈਰ ਬੁਣਿਆ। ਬਸ ਇੱਦਾਂ ਹੀ ਅਸੀਂ ਇਹ ਵਾਲੀ ਪੁੱਠੀ ਰੋ ਪਾ ਲੈਣੀ ਹੈ। ਇਹ ਵਾਲੀ ਪੁੱਠੀ ਰੋ ਪਾ ਕੇ ਅਸੀਂ ਆ ਜਾਂਦੇ ਹਾਂ, ਸਾਡੇ ਚਾਰ ਰੋ ਕੰਪਲੀਟ ਹੋ ਕੇ ਪੈਟਰਨ ਸਾਡਾ ਕੰਪਲੀਟ ਹੋ ਗਿਆ ਤੇ ਫਿਰ ਅਸੀਂ ਫਸਟ ਰੋ ਤੋਂ ਸ਼ੁਰੂ ਕਰ ਲੈਣਾ। ਫਸਟ ਰੋ ਤੋਂ ਕਿੱਦਾਂ ਸ਼ੁਰੂ ਕਰਨਾ, ਉਹ ਆਪਾਂ ਫਸਟ ਰੋ ਬਣਾ ਕੇ ਫਿਰ ਦੇਖਦੇ ਹਾਂ ਇੱਕ ਵਾਰੀ। ਲਓ ਜੀ, ਫਿਰ ਆ ਗਏ ਅਸੀਂ ਆਪਣੀ ਪੈਟਰਨ ਦੀ ਫਸਟ ਰੋ। ਫਿਰ ਅਸੀਂ ਪੈਟਰਨ ਫਸਟ ਰੋ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਦੇਖੋ, stitch ਵਾਲਾ ਕੁੰਡਾ, ਐਕਸਟਰਾ ਵਾਲਾ ਕੁੰਡਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਇਹ ਜਿਹੜਾ ਸਿੱਧਾ ਕੁੰਡਾ, ਇਹਨੂੰ ਅਸੀਂ ਪੁੱਠੀ ਸਿਲਾਈ 'ਚ ਬਗੈਰ ਬੁਣੇ ਉਤਾਰ ਰਹੇ ਹਾਂ। ਧਾਗਾ ਆਪਣੇ ਵੱਲ, ਪੁੱਠਾ ਕੁੰਡਾ, ਧਾਗਾ ਪਿੱਛੇ, ਫਿਰ ਅਸੀਂ ਇੱਥੋਂ ਨੀਚੋਂ ਚੁੱਕਣਾ ਇੱਕ, ਦੋ ਤੇ ਤਿੰਨ। ਇੱਥੋਂ ਇੱਕ ਕੁੰਡਾ ਨੀਚੋਂ ਚੁੱਕਿਆ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਪੁੱਠਾ ਤੇ ਇਹ ਕੁੰਡਾ ਫਿਰ ਅਸੀਂ ਸਿੱਧਾ ਬੁਣ ਲਿਆ, ਜਿਹਨੂੰ ਅਸੀਂ ਪੁੱਠੀ ਸਿਲਾਈ 'ਚ ਬਗੈਰ ਬੁਣਿਆ ਉਤਾਰ ਰਹੇ ਹਾਂ। ਆਹ ਦੇਖੋ, ਆਹ ਵਾਲਾ ਜਿਹੜਾ ਕੁੰਡੇ ਆ ਸਾਡੇ, ਇਹ ਅਸੀਂ ਪੁੱਠੀ ਸਿਲਾਈ 'ਚ ਬਗੈਰ ਬੁਣੇ ਉਤਾਰ ਰਹੇ ਹਾਂ। ਬਾਕੀ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਰਹੇ ਹਾਂ। ਤੇ ਪੈਟਰਨ ਸਾਡਾ ਫਿਰ ਫਸਟ ਰੋ ਤੋਂ ਦੇਖੋ ਸ਼ੁਰੂ ਹੋ ਗਿਆ ਹੋਇਆ। ਦੇਖੋ, ਇੱਕ ਵਾਰ ਫਿਰ ਤੁਹਾਨੂੰ ਦੱਸ ਦਿੰਨੀ ਆ ਮੈਂ। ਇੱਕ ਕੁੰਡਾ ਪੁੱਠਾ, ਧਾਗਾ ਪਿੱਛੇ, ਦੋ ਕੁੰਡੇ ਸਿੱਧਿਆਂ ਤੋਂ ਪਹਿਲਾਂ ਫਿਰ ਅਸੀਂ ਇੱਕ, ਦੋ ਤੇ ਤਿੰਨ। ਆ ਦੇਖੋ, ਇੱਥੋਂ ਅਸੀਂ ਫਿਰ ਇੱਕ ਕੁੰਡਾ ਚੁੱਕ ਲੈਣਾ। ਚੁੱਕਿਆ, ਚੁੱਕੇ ਨੂੰ ਅਸੀਂ ਸਿੱਧਾ ਬੁਣ ਲੈਣਾ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਪਾਉਂਦੇ ਜਾਵਾਂਗੇ। ਇਹ ਪੈਟਰਨ ਦੀ ਫਾਈਨਲ ਲੁੱਕ ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਲੱਗੂਗਾ। ਬਿਲਕੁਲ ਹੀ ਅਲੱਗ ਜਿਹਾ ਪੈਟਰਨ ਆ, ਵਧੀਆ ਪੈਟਰਨ ਆ ਤੇ ਸਟ੍ਰੈਚੇਬਲ ਆ। ਦੇਖੋ, ਸਟ੍ਰੈਚੇਬਲ ਪੈਟਰਨ ਬਣ ਕੇ ਆਇਆ, ਜਾਲੀ ਤੋਂ ਬਿਨਾਂ ਵਾਲਾ ਪੈਟਰਨ ਆ ਤੇ ਪੈਟਰਨ ਦੀ ਇਹ ਲੁੱਕ ਇੱਦਾਂ ਦੀ ਆਏਗੀ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਆ। ਦੇਖੋ, ਥੋੜਾ ਗੱਫ ਜਿਹਾ ਪੈਟਰਨ ਬਣ ਕੇ ਆਂਦਾ ਇਹ ਤੇ ਸਟ੍ਰੈਚੇਬਲ ਵੀ ਹੈ ਤੇ ਗੱਫ ਵੀ ਹੈ। ਤਾਂ ਫਿਰ ਬਣਾਓ ਇਹ ਗੱਫ ਤੇ ਸਟ੍ਰੈਚੇਬਲ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦੇ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। ਤੇ ਇਹ ਵਾਲਾ ਪੈਟਰਨ ਇੱਦਾਂ ਦਾ, ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ, ਪਲੱਸ ਜੈਂਟ sweater, ਕਿਤੇ ਵੀ। ਤਾਂ ਫਿਰ ਮਿਲਦੇ ਹਾਂ ਜੀ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye.